ਹੋ ਗਈ। ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਗੈਂਗਸਟਰਾਂ ਤੇ ਵਾਰ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਤਿੰਨ ਦੋਸ਼ੀ ਅਸੀਂ ਫੜੇ ਆ ਤੇ ਸੱਤ ਬੜੇ ਸੋਫਿਸਟੀਕੇਟਡ ਤੇ ਲੀਥਲ ਵੈਪਨ, ਜਿਨ੍ਹਾਂ 'ਚ ਦੋ ਆਟੋਮੈਟਿਕ ਫਾਇਰ ਵੀ ਕਰਦੇ ਆ, ਉਹ ਪਿਸਟਲਸ ਅਸੀਂ ਫੜੇ ਆ। ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਤਾਂ ਇਹ ਆਸਟਰੀਅਨ ਮੇਡ ਗਲੌਕ ਜਿਹੜਾ 9 mm ਹੈ, ਤਿੰਨ ਫੜੇ ਗਏ ਆ। ਇਟਾਲੀਅਨ ਜਿਹੜੀ ਮੇਡ ਇਨ ਇਟਲੀ ਦੇ ਬਰੈਟਾ ਹੈਗਾ 9 mm, ਇਹ ਵੀ ਇੱਕ ਆਟੋਮੈਟਿਕ ਫਾਇਰ ਕਰਦਾ ਪਿਸਟਲ, ਬੜਾ ਲੀਥਲ ਹੈ। ਟਰਕੀ ਦੇ ਹੈਗੇ ਜ਼ਿਗਾਨਾ 9 mm ਤੇ ਟਰਕੀ ਦਾ ਹੀ PX5 9 mm, ਇਹ ਵੀ ਬੜੇ ਸੋਫਿਸਟੀਕੇਟਡ ਪਿਸਟਲ ਨੇ। ਇਹਨਾਂ ਤੋਂ ਇਲਾਵਾ .30 ਬੋਰ ਦਾ ਇੱਕ ਪਿਸਟਲ ਵੀ ਫੜਿਆ ਗਿਆ, ਜਿਹੜਾ ਕਿ ਸਟਾਰ ਵਾਲਾ ਪਿਸਟਲ ਹੈ, ਆਮ ਚਾਈਨਾ ਵਗੈਰਾ ਤੋਂ ਪਹਿਲਾਂ ਟੈਰਰਿਜ਼ਮ ਵੇਲੇ ਵੀ ਯੂਜ਼ ਕੀਤਾ ਜਾਂਦਾ ਸੀ। ਇਹ ਸਾਰੀਆਂ ਕਨਸਾਈਨਮੈਂਟਾਂ, ਇਹ ਤਿੰਨ ਮੁਲਜ਼ਮ ਜਿਹੜੇ ਫੜੇ ਗਏ ਆ, ਇੰਪੋਰਟੈਂਟ ਨੇ ਬੜੇ। Across the international border drone ਰਾਹੀਂ ਡ੍ਰੌਪਿੰਗ ਕਰਾਉਂਦੇ ਸੀਗੇ ਤੇ ਉਹਨੂੰ ਅੱਗੇ ਜਿਹੜਾ ਲੋਕਾਂ ਨੂੰ ਡਿਸਟ੍ਰੀਬਿਊਟ ਕਰਦੇ ਸੀ ਔਰ ਪਾਕਿਸਤਾਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਸਾਰਾ ਕੰਮ ਹੁੰਦਾ ਸੀ। ਉਹੀ ਇੱਕ ਇਹਨਾਂ ਦਾ ਕਾਮਨ ਫੈਕਟਰ ਵੀ ਹੈ। ਜਿਹੜੇ ਬੰਦੇ ਫੜੇ ਗਏ, ਇਹ 'ਚ ਰੇਸ਼ਮ ਸਿੰਘ ਏਲੀਅਸ ਘੁੱਲਾ ਹੈ, ਇਹ ਦਲੇਰੀ ਪਿੰਡ ਹੈ, ਪੀਐਸ ਖਾਲੜਾ, ਤਰਨਤਾਰਨ ਦਾ, 30 ਕੁ ਸਾਲ ਦੀ ਉਮਰ ਹੈ, ਲੇਬਰ ਦਾ ਕੰਮ ਕਰਦਾ। ਪਹਿਲਾਂ ਕੋਈ ਇਹਦੇ ਤੇ ਪਰਚਾ ਨਹੀਂ ਹੈ, ਬਟ ਇਹਦਾ ਪਿੰਡ ਕਿਉਂਕਿ ਬਾਰਡਰ ਦੇ ਨੇੜੇ ਹੈ, ਇਸ ਕਰਕੇ ਇਹਨੇ ਆਪਣੀਆਂ ਜਿਹੜੀਆਂ ਪ੍ਰੀ ਡੈਸਟਿਨਡ ਲੋਕੇਸ਼ਨ ਤੇ, ਜਿਵੇਂ ਆਪਾਂ ਪਹਿਲਾਂ ਮੋਡਸ ਆਪਰੈਂਡੀ ਦੇਖਦੇ ਹਾਂ, ਡ੍ਰੌਪਿੰਗ ਕਰਾ ਦਿੰਦਾ ਸੀ ਤੇ ਉਸ ਤੋਂ ਬਾਅਦ ਪਿਕਅਪ ਕਰਾ ਲੈਂਦੇ ਸੀ। ਇਹਦਾ ਜਿਹੜਾ ਖਾਸ ਸਾਥੀ ਹੈਗਾ ਉਹ ਵਿਸ਼ਾਲ ਹੈ, ਉਹ ਵੀ ਭਿੱਖੀਵਿੰਡ ਦਾ ਰਹਿਣ ਵਾਲਾ, 22 ਸਾਲ ਦੀ ਉਮਰ ਹੈ। ਉਹ ਇੱਕ ਫੈਕਟਰੀ 'ਚ ਕੰਮ ਕਰਦਾ ਲੁਧਿਆਣੇ ਤੇ ਇਹਦੇ 'ਚ ਜਿਹੜਾ ਲਾਲਚ ਵਾਸਤੇ ਨਾਲ ਇੱਧਰ ਇਹ ਵੀ ਕੰਮ ਨਾਲ ਨਾਲ ਕਰ ਰਿਹਾ ਇਹਨਾਂ ਦੇ। ਤੀਸਰਾ ਹੈਗਾ ਸੁਮਿਤ ਏਲੀਅਸ ਸਚਿਨ, ਇਹ ਗੁਮਾਨਪੁਰਾ ਪੀਐਸ ਘਰਿੰਡਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ। ਮੇਨ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਕਾਰ ਸੇਲ ਪਰਚੇਜ਼ ਦਾ ਕੰਮ ਕਰਦਾ ਹੈ। ਸੋ ਟੋਟਲ ਜਿਹੜੀ ਰਿਕਵਰੀ ਹੋਈ ਹੈ, ਉਹਦੇ 'ਚ ਸੱਤ ਪਿਸਟਲ ਔਰ ਇੱਕ ਸਵਿਫਟ ਕਾਰ ਇਹਦੀ ਜਿਹੜੀ ਸੁਮਿਤ ਦੀ ਹੈ। ਮੇਨ ਸੁਮਿਤ ਦਾ ਇਹਨਾਂ ਨੂੰ ਇਹ ਫਾਇਦਾ ਸੀ ਕਿ ਬੇਸਿਕਲੀ ਅੰਮ੍ਰਿਤਸਰ ਵੀ ਇਹਨੇ ਕਿਰਾਏ ਤੇ ਜਗ੍ਹਾ ਲਈ ਹੋਈ ਸੀ ਤੇ ਸੇਲ ਪਰਚੇਜ਼ ਦਾ ਜਦੋਂ ਕੰਮ ਕਰਦਾ ਹੈ, ਤੇ ਨਾਲ ਉਹ ਇੱਕ ਉਹਦਾ ਬਣ ਜਾਂਦਾ ਕਿ ਪਾਥ ਜਿਹਾ ਬਣ ਜਾਂਦਾ ਕਿ ਉਹਨੂੰ ਕਵਰ ਅਪ ਮਿਲ ਜਾਂਦਾ ਕਿ ਮੈਂ ਉੱਥੇ ਜਾ ਰਿਹਾ, ਮੈਂ ਉੱਥੇ ਜਾ ਰਿਹਾ, ਕਾਰ ਦੇ ਕਰਕੇ ਦੇਖਣ ਜਾ ਰਿਹਾ। ਉਸ ਗੱਲ ਦਾ ਫਾਇਦਾ ਲੈਂਦੇ ਸੀਗੇ। ਸੋ ਮੇਰਾ ਮੰਨਣਾ ਹੈ ਕਿ ਕਾਫੀ ਵੱਡਾ ਜਿਹੜਾ ਹੈਗਾ ਇੰਟਰਨੈਸ਼ਨਲ ਡਰੱਗ ਜਿਹੜਾ, ਸੌਰੀ, ਜਿਹੜਾ ਆਰਮਸ ਮੋਡਿਊਲ ਹੈ, ਉਹ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਇਹਨਾਂ ਦਾ। ਔਰ ਦੋ ਬੰਦੇ ਤਰਨਤਾਰਨ ਡਿਸਟ੍ਰਿਕਟ ਦੇ ਨੇ, ਇੱਕ ਅੰਮ੍ਰਿਤਸਰ ਰੂਰਲ ਦਾ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਇਹ ਟੀਮ ਹੈ, ਜਿਹਦੀ ਰਹਿਨੁਮਾਈ ਰਵਿੰਦਰਪਾਲ ਜੀ ਕਰ ਰਹੇ ਸੀ, ਨਾਲ ਸਾਡੇ ਜਗਵਿੰਦਰ ਏਡੀਸੀਪੀ, ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ, ਉਹ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਸਾਰਾ ਜਿਹੜਾ ਇਹ ਤੇ ਇਨਵੈਸਟੀਗੇਟ ਕਰਦੇ ਹੋਏ ਸਾਰੀ ਇਹ ਜਿਹੜੀ ਆਪਰੇਸ਼ਨ ਨੂੰ ਅੰਜਾਮ ਦਿੱਤਾ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਸਰ।
ਪਹਿਲਾਂ ਕਿੰਨੇ ਕੁ ਮਾਮਲੇ ਸਰ ਇਹਨਾਂ ਦੇ ਦਰਜ ਹੈਗੇ?
ਕਿਸੇ ਤੇ ਵੀ ਕੋਈ ਨਹੀਂ। ਮੇਨ ਇੰਟਰਸਟਿੰਗ ਗੱਲ ਇਹੀ ਹੈ ਔਰ ਕਾਫੀ ਐਕਟਿਵ ਇਹਨਾਂ ਦੀ ਜਿਹੜੀ ਮੂਵਮੈਂਟ ਰਹੀ ਹੈ, ਕਿਉਂਕਿ ਜੋ ਇਹਨਾਂ ਦੇ ਦੱਸਣ ਮੁਤਾਬਕ ਕਾਫੀ ਡਰੋਨ ਇਸ ਟਾਈਮ ਇੰਟਰਨੈਸ਼ਨਲ ਬਾਰਡਰ ਤੋਂ ਰੈਗੂਲਰਲੀ ਪੁਸ਼ ਇਨ ਹੋ ਰਹੇ ਨੇ ਇੰਡੀਅਨ ਟੈਰੀਟਰੀ ਦੇ ਵਿੱਚ ਔਰ ਉਹਦੇ 'ਚ ਇਹਨਾਂ ਨੂੰ ਇਸ ਗੱਲ ਦਾ ਫਾਇਦਾ ਉਠਾਉਣ 'ਚ ਇਹ ਕਾਮਯਾਬ ਰਹੇ ਹੈ ਕਿ
ਕਿੰਨੀ ਕੁ ਦੇਰ ਤੋਂ ਸਰ ਕਰਦੇ ਪਏ ਸੀ ਇਹ?
ਇਹ 4-5 ਮਹੀਨਿਆਂ ਤੋਂ ਐਕਟਿਵ ਸੀਗੇ ਕਾਫੀ ਜੀ ਉਧਰ ਤਰਨਤਾਰਨ ਬਾਰਡਰ ਦੇ ਉੱਤੇ।
ਕਿੰਨੀਆਂ ਕੰਸਾਈਨਮੈਂਟਾਂ ਲਿਆ ਚੁੱਕੇ ਨੇ ਹੁਣ ਤੱਕ, ਇਹਦੇ ਬਾਰੇ ਕੁਝ ਜਾਣਕਾਰੀ?
ਦੋ ਜਾਂ ਤਿੰਨ ਕਹਿ ਰਹੇ ਨੇ, ਅਜੇ ਅਸੀਂ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਇਹਨਾਂ ਦੇ ਟੈਕਨੀਕਲ ਜਿਹੜੀ ਐਨਾਲਿਸਿਸ ਆ, ਉਸ ਤੇ ਵੀ ਗੱਲ ਚੱਲ ਰਹੀ ਹੈ। ਔਰ ਜਿਹੜਾ ਵਿਸ਼ਾਲ ਹੈ ਤਾਂ ਅਸੀਂ ਹੁਣੇ ਅੱਜ ਹੀ ਫੜਿਆ ਸਾਡੀ ਪੁਲਿਸ ਪਾਰਟੀ ਨੇ। ਵਿਸ਼ਾਲ ਦੀ ਅਜੇ ਰਿਮਾਂਡ ਲੈ ਕੇ ਇਹਦੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਬਾਕੀ ਹੈ, ਕਿਉਂਕਿ ਬੰਦਾ ਤੁਸੀਂ ਦੇਖੋ ਵੀ ਲੁਧਿਆਣੇ ਫੈਕਟਰੀ 'ਚ ਕੰਮ ਕਰ ਰਿਹਾ ਤੇ ਭਿੱਖੀਵਿੰਡ ਦਾ ਪਿੱਛੋਂ ਜਿਹੜਾ ਇਹਦਾ ਪਿੰਡ ਹੈ ਬਲੇਰ, ਉੱਥੋਂ ਦਾ ਹੋਣ ਕਰਕੇ ਬਾਰਡਰ ਦੀ ਪ੍ਰੋਕਸੀਮਿਟੀ ਦੇ ਜਿਹੜੇ ਯੂਥ ਨੇ ਔਰ 22 ਸਾਲ ਦਾ ਇਹ ਲੜਕਾ ਹੈ, ਸੋ ਇਹਨੂੰ ਵੀ ਅਸੀਂ ਸਾਰਾ ਪੁੱਛਗਿੱਛ ਅਜੇ ਇਹਦੀ ਹੋਣੀ ਹੈ, ਕਿਉਂਕਿ ਅੱਜ ਹੀ ਰੀਸੈਂਟ ਇਹਦੀ ਅਰੈਸਟ ਹੋਈ ਹੈ ਤੀਸਰੇ।
ਸਰ, ਬਾਰਡਰ ਤੇ ਇੰਨੀ ਪੈਟਰੋਲਿੰਗ ਰਹਿੰਦੀ ਆ, ਮਤਲਬ ਇਹ ਮੰਨਿਆ ਜਾ ਸਕਦਾ ਕਿ ਡਰੋਨ ਤੇ ਹੁਣ ਜਿਸ ਲੈਵਲ ਤੇ ਆਉਣ ਲੱਗ ਪਿਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਇੱਥੇ ਅੰਮ੍ਰਿਤਸਰ 'ਚ ਵੀ ਡਰੋਪਿੰਗ ਕਰ ਸਕਦੇ, ਇਸ ਤਰ੍ਹਾਂ ਦੀ
ਨਹੀਂ ਨਹੀਂ, ਇਦਾਂ ਦੀ ਨਹੀਂ ਗੱਲ ਜੀ। ਆਪਾਂ ਸਾਰੇ ਉੱਥੇ ਏਡੀਐਸ ਸਿਸਟਮ ਵੀ ਲੱਗੇ ਆ, ਬਟ ਬੇਸਿਕਲੀ ਕੀ ਹੁੰਦਾ ਹੈ ਕਿ ਜਿਹੜੇ ਖੇਤ ਬਿਲਕੁਲ ਨਾਲ ਨੇ ਇੰਟਰਨੈਸ਼ਨਲ ਫੈਂਸ ਦੇ, ਉਹਨਾਂ ਦੇ ਉੱਤੇ ਡ੍ਰੌਪਿੰਗ ਮੇਨ ਗੱਲ ਹੋ ਰਹੀ ਹੈ, ਤਾਂ ਕਿ ਕਿਉਂਕਿ ਜਿੱਥੇ ਇੰਟਰਨੈਸ਼ਨਲ ਬਾਰਡਰ ਸ਼ੁਰੂ ਹੁੰਦਾ, ਨਾਲ ਹੀ ਬੰਦਾ ਡ੍ਰੌਪ ਕਰਕੇ
ਫਿਰ ਬੀਐਸਐਫ ਦੇ ਉੱਤੇ ਸਵਾਲ।
ਮੈਂ ਬੀਐਸਐਫ ਤਾਂ ਨਹੀਂ ਜੀ, ਐਡਾ ਵੱਡਾ, ਸਾਰੇ ਹੀ ਬਹੁਤ ਜ਼ੋਰ ਲਾ ਰਹੇ, ਪੰਜਾਬ ਪੁਲਿਸ ਤੇ ਬੀਐਸਐਫ ਇਕੱਠੇ ਰਲ ਕੇ। ਹੁਣ ਦੇਖੋ ਇਹ ਜਿਹੜੀ ਮਤਲਬ ਏਡੀਐਸ ਸਿਸਟਮ ਨਵੇਂ ਵੀ ਇਹ ਚੱਲ ਰਿਹਾ ਹੁਣ, ਉਹਦਾ ਐਕਸਪੈਰੀਮੈਂਟ ਕਰ ਰਹੇ ਆ, ਉਹ ਵੀ ਕਾਫੀ ਕਾਮਯਾਬ ਹੈ। ਸੋ ਬਟ ਬਾਰਡਰ ਬਹੁਤ ਜ਼ਿਆਦਾ ਵਾਸਟ ਹੈ ਔਰ ਜਦੋਂ ਦੂਜੀ ਸਾਈਡ ਤੋਂ ਪੂਰੀ ਬੈਕਅਪ ਹੋਵੇ, ਕੋਈ ਰੋਕ ਟੋਕ ਹੀ ਨਹੀਂ, ਫਿਰ ਸੌਖਾ ਹੋ ਜਾਂਦਾ ਨਾ, ਦੇਖ ਕੇ ਆਬਜ਼ਰਵ ਕਰ ਲੈਂਦਾ।
ਡਰੱਗਸ ਵਗੈਰਾ ਵੀ ਨਾਲ ਕਰਦੇ ਸੀ ਕਿ ਹਥਿਆਰਾਂ?
ਨਹੀਂ, ਡਰੱਗ ਵਾਲੀ ਗੱਲ ਅਜੇ ਨਹੀਂ ਆਈ, ਇਹ ਮੇਨ ਹਥਿਆਰਾਂ ਦਾ ਹੀ ਕੰਮ ਕਰ ਰਹੇ ਸੀ।
ਜਿਹੜੀਆਂ ਕੰਸਾਈਨਮੈਂਟਾਂ ਤੁਸੀਂ ਦੱਸਦੇ ਪਏ ਦੋ ਤੋਂ ਤਿੰਨ ਆ ਚੁੱਕੀਆਂ ਇਹਨਾਂ ਲਿਆਂਦੀਆਂ, ਇਹਨਾਂ ਨੇ ਕਿੱਥੇ ਪਹੁੰਚਾਈਆਂ ਸੀ ਪਹਿਲਾਂ?
ਉਹ ਲੱਗੇ ਹੋਏ ਆ ਜੀ, ਮੈਂ ਤਾਂ ਨਹੀਂ ਇਸ ਟਾਈਮ ਰਿਵੀਲ ਕਰਦਾ, ਫਿਰ ਉਹ ਬੰਦੇ ਅਲਰਟ ਹੋ ਜਾਂਦੇ ਆ।
ਕੰਸਾਈਨਮੈਂਟ ਜਿਹੜੀ ਆਈ ਆ, ਇਹ ਜਿਸ ਤਰ੍ਹਾਂ ਸੋਫਿਸਟੀਕੇਟਡ ਹੈ।
ਇਹਨਾਂ ਨੇ ਅੱਗੇ ਦੇਣੀਆਂ ਸੀ ਜੀ, ਇਹਨਾਂ ਨੇ ਰੱਖੀਆਂ। ਬੇਸਿਕਲੀ ਕੀ ਕਰ ਰਹੇ ਆ, ਜਿਵੇਂ ਨਾਰਕੋ ਦਾ ਵੀ ਤੁਸੀਂ ਦੇਖਿਆ ਕਿ ਡੰਪ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਇਕੱਠੀ ਜਦੋਂ ਇਸ਼ਾਰਾ ਆਇਆ, ਜਦੋਂ ਹੁਣ ਸੱਤ ਪਿਸਟਲ ਹੋ ਗਏ ਇਹਨਾਂ ਕੋਲ, ਉਸ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਤਿੰਨ ਉੱਥੇ ਦੇ ਦਿਓ, ਦੋ ਇੱਥੇ ਦੇ ਦਿਓ, ਇਦਾਂ ਦਾ ਕੰਮ ਚੱਲਦਾ ਹੈ। ਉਹ ਲੱਕੀਲੀ ਪਹਿਲਾਂ ਹੀ ਇਹ ਫੜੇ ਜਾਂਦੇ ਆ ਔਰ ਮੈਂ ਇਸ ਟੀਮ ਨੂੰ ਮੁਬਾਰਕਬਾਦ ਦਿੰਦਾ ਆਪਣੀ ਨੂੰ ਕਿ ਬਹੁਤ ਵਧੀਆ ਇਹਨਾਂ ਨੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਤਿੰਨੋਂ ਮੇਨ ਮੁਲਜ਼ਮ ਫੜੇ ਗਏ, ਨਹੀਂ ਤਾਂ ਇੱਕ ਅੱਧਾ ਮਿਸ ਹੋ ਜਾਂਦਾ ਜਦੋਂ ਦੂਜੇ ਫੜੇ ਗਏ।
ਤੋ ਇਹਦਾ ਹੁਣ ਜਿਹੜੀ ਪੁੱਛਗਿੱਛ ਤਿੰਨਾਂ ਦੀ ਇਕੱਠੀ ਹੋ ਕੇ ਤੇ ਇਹਨੂੰ ਫਾਈਨਲਾਈਜ਼ ਕਰਾਂਗੇ।
ਸਰ, ਇਹ ਜਿਹੜੇ ਹੁਣ ਫੜੇ ਗਏ ਨੇ, ਤੁਸੀਂ ਫੜ ਲਏ ਨੇ, ਜਿਹੜੇ ਇਸ ਤੋਂ ਪਹਿਲਾਂ ਇਹਨਾਂ ਨੇ ਅਸਾਈਨਮੈਂਟਾਂ ਲਿਆਂਦੀਆਂ ਸੀ, ਉਹ ਕਿੱਥੇ ਕਿੱਥੇ?
ਉਹ ਤੇ ਅਸੀਂ ਕੰਮ ਕਰ ਰਹੇ ਹਾਂ ਜੀ। ਮੈਂ ਬੇਨਤੀ ਤੁਹਾਨੂੰ ਉਹੀ ਕੀਤੀ ਹੈ, because ਅਸੀਂ ਜੇ ਹੁਣ ਦੱਸ ਦਿੰਦੇ ਹਾਂ, ਬੰਦੇ ਅਲਰਟ ਹੋ ਜਾਂਦੇ ਆ।
ਅੱਛਾ ਸਰ, ਕਾਰਨ ਕੀ ਸਮਝਦੇ ਆ? ਰੋਜ਼ ਪ੍ਰੈਸ ਕਾਨਫਰੰਸ ਹੁੰਦੀਆਂ, ਹਥਿਆਰ ਫੜੇ ਜਾਂਦੇ ਨੇ, ਹੈਰੋਇਨ ਫੜੀ ਜਾਂਦੀ ਆ, ਆਪਾਂ ਉਹ ਵੀ ਵੱਡੀਆਂ ਕੰਸਾਈਨਮੈਂਟ ਜਿਹੜੀਆਂ ਵਾ, ਉਹਨਾਂ ਨੂੰ ਫੜਦੇ ਆ, ਬੰਦੇ ਵੀ ਕਾਬੂ ਕਰਦੇ, ਪਰ ਫਿਰ ਵੀ ਆਏ ਦਿਨ ਕੋਈ ਨਾ ਕੋਈ ਸਿਰ ਚੁੱਕਦਾ ਪਿਆ। ਕਾਰਨ ਕੀ ਮੰਨਦੇ ਆ?
ਕਾਰਨ ਇਹ ਹੈ ਜੀ ਕਿ ਬੇਸਿਕਲੀ ਇੱਕ ਤਾਂ ਸਾਡੇ ਪ੍ਰੋਕਸੀ ਵਾਰ ਹੈ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਪਰਲੇ ਪਾਸੇ ਗੁਆਂਢੀ ਮੁਲਕ ਇਸੇ ਕੰਮ ਤੇ ਲੱਗਿਆ, ਜਿੱਥੇ ਕੋਈ ਰੋਕ ਟੋਕ ਹੀ ਨਹੀਂ, ਆਰਗੇਨਾਈਜ਼ ਤਰੀਕੇ ਨਾਲ ਬੰਦਿਆਂ ਨੂੰ ਤੁਸੀਂ ਕੰਫਰਟੇਬਲ ਕਰਕੇ ਤੋਂ ਕੰਮ ਕਰਵਾ ਰਹੇ ਆ। ਦੂਜੀ ਗੱਲ ਹੈ ਕਿ ਸਾਡੇ ਬੰਦੇ ਵੀ ਛੋਟੇ ਲਾਲਚ ਦੇ ਵਿੱਚ ਹੋਰ ਕੋਈ ਕੰਮ ਕਰਨਾ ਨਹੀਂ ਚਾਹੁੰਦੇ। ਉਹਨਾਂ ਨੂੰ ਲੱਗਦਾ ਵੀ ਇੱਕ ਅੱਧਾ ਗੇੜਾ ਮਾਰ ਲਓ, ਚਾਰ ਪੈਸੇ ਬਣਾ ਲੈਣ। ਸੋ ਬੇਸਿਕਲੀ ਗੱਲ ਇਹੀ ਹੈ ਕਿ ਯੂਥ ਨੂੰ ਔਰ ਸਾਡੇ ਜਿਹੜੇ ਯੰਗਸਟਰਸ ਨੇ ਸਪੈਸ਼ਲੀ, ਉਹਨਾਂ ਨੂੰ ਇਹ ਗੱਲ ਰਿਅਲਾਈਜ਼ ਕਰਨੀ ਬਹੁਤ ਜ਼ਰੂਰੀ ਹੈ ਕਿ ਅਸੀਂ ਮਿਹਨਤ ਕਰਕੇ ਹੀ ਆਪਣੀ ਲਾਈਫ ਨੂੰ ਬੈਟਰ ਲੀਡ ਕਰ ਸਕਦੇ ਹਾਂ। ਇਹ ਤਾਂ ਚੋਰ ਸਿਪਾਹੀ ਵਾਲੀ ਗੱਲ ਆ ਵੀ ਅੱਜ ਨਹੀਂ ਫੜੇ ਗਏ, ਕੱਲ੍ਹ ਫੜੇ ਗਏ।
ਇਹਨਾਂ ਦਾ ਪਿਛੋਕੜ ਕੀ ਹੈ ਸਰ, ਜਿਹੜੇ ਤਿੰਨ ਜਣੇ ਫੜੇ?
ਇੱਕ ਤਾਂ ਲੇਬਰ ਦਾ ਕੰਮ ਕਰਦਾ ਜੀ, ਜਿਹੜਾ ਕਾਰ ਸੇਲ ਦਾ ਗੱਲ ਕਰਦਾ ਸੁਮਿਤ, ਮੈਂ ਤੁਹਾਨੂੰ ਦੱਸਿਆ, ਸੁਮਿਤ ਬੜਾ ਸ਼ਾਰਪ ਬੰਦਾ ਤੇ ਗੁਮਾਨਪੁਰਾ ਪੀਐਸ ਘਰਿੰਡੇ ਦਾ ਰਹਿਣ ਵਾਲਾ ਤੇ ਅੰਮ੍ਰਿਤਸਰ 'ਚ ਵੀ ਇਹਨੇ ਮਕਾਨ ਰੱਖਿਆ ਕਾਰ ਸੇਲ ਪਰਚੇਸ ਦੇ ਬਹਾਨੇ ਨਾਲ। ਵਿਸ਼ਾਲ ਬਿਲਕੁਲ ਹੀ ਯੰਗ ਹੈ, ਬਲੇਰ ਪਿੰਡ ਭਿੱਖੀਵਿੰਡ ਦਾ ਰਹਿਣ ਵਾਲਾ, 22 ਸਾਲ ਦੀ ਉਹਦੀ ਹੋਈ ਏਜ ਹੈ, ਫੈਕਟਰੀ 'ਚ ਕੰਮ ਕਰਦਾ ਲੁਧਿਆਣੇ।
ਸਰ, ਕਿੰਗ ਪਿਨ ਫਿਰ ਸੁਮਿਤ ਹੀ ਹੋਇਆ?
ਮੇਨ ਰੇਸ਼ਮ। ਹਾਂਜੀ।
ਇਹ ਪੈਸੇ ਦਾ ਲਾਲਚ ਸਰ ਅਸੀਂ ਕਹਿ ਸਕਦੇ ਹਾਂ, ਉਹਦੇ ਕਰਕੇ ਕੰਮ ਕਰਦੇ?
ਪੈਸਾ ਹੀ ਇਕਨੋਮਿਕ ਰੀਜ਼ਨਸ ਹੈ, ਪਲੱਸ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ੍ਹ ਯੰਗਸਟਰਸ ਨੂੰ ਹੁੰਦਾ ਕਿ ਪਤਾ ਨਹੀਂ ਕੀ ਸਾਨੂੰ ਪਿਸਟਲ ਆ ਰਹੇ ਨੇ ਜਾਂ ਦੇਖ ਰਹੇ ਆ, ਉਹ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਟੂਪਿਡਿਟੀ ਮੈਂ ਕਹੂੰਗਾ ਇਹਨੂੰ, ਆਪਣੀ ਲਾਈਫ ਖਰਾਬ ਕਰ ਰਹੇ, ਮੁੜ ਕੇ ਕਿਸੇ ਨੇ ਪੁੱਛਣਾ ਨਹੀਂ, ਨਾ ਇਹਨਾਂ ਨੂੰ ਮੁੜ ਕੇ ਕਿਸੇ ਨੇ ਫੋਨ ਕੀਤਾ ਨਾ ਕਰਨਾ, ਤੇ ਮੁੜ ਕੇ ਜੇਲ੍ਹਾਂ 'ਚ ਇਹਨਾਂ ਨੇ ਤੁਰੇ ਫਿਰਨਾ, ਆਪਣੀ ਸਾਰੀ ਜਵਾਨੀ ਖਰਾਬ ਕਰ ਲੈਣੀ।
ਇਹਨਾਂ ਨੂੰ ਕੋਈ ਅਹਿਸਾਸ ਹੈਗਾ ਵੀ ਅਸੀਂ ਗਲਤ ਕੰਮ ਕਰ ਬੈਠੇ ਹਾਂ?
ਦੇਖੋ ਭਾਈ ਸਾਹਿਬ, ਗੱਲ ਤਾਂ ਬੜੀ ਸਿੰਪਲ ਹੈ, ਜਦੋਂ ਕ੍ਰਿਮੀਨਲ ਫੜਿਆ ਜਾਂਦਾ ਉਦੋਂ ਤਾਂ ਬਹੁਤ ਕੁਝ ਕਹਿੰਦੇ ਆ। ਅਹਿਸਾਸ ਤਾਂ ਉਹ ਹੁੰਦਾ ਜੇ ਬੰਦਾ ਰਿਫਾਰਮ ਕਰੇ। ਤਾਂ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ, ਅਸੀਂ ਇਹਨਾਂ ਦੀ ਇਨਫੋਰਸਮੈਂਟ ਦੇ ਨਾਲ ਨਾਲ ਹਮੇਸ਼ਾ ਕਾਉਂਸਲਿੰਗ ਵੀ ਜ਼ਰੂਰ ਕਰਦੇ ਹਾਂ।
ਸਰ, ਕਿਸੇ ਟੈਰਰ ਮੋਡਿਊਲ ਜਾਂ ਗੈਂਗਸਟਰ ਦੇ ਨਾਲ ਕੋਈ ਲਿੰਕ ਨਹੀਂ ਇਹਨਾਂ ਦਾ?
ਹੈਗਾ ਜੀ, ਉਹ ਜਿਹੜਾ ਵੀ ਮੋਡਿਊਲ ਦਾ ਲਿੰਕ ਹੈ ਉਹ ਅੱਜ ਨਹੀਂ ਦੱਸ ਸਕਦੇ, ਮੇਰੀ ਬੇਨਤੀ ਹੈ, ਕਿਉਂਕਿ because ਉਹ ਫਿਰ ਸਾਰਾ ਹੀ ਖਰਾਬ ਹੋ ਜਾਂਦਾ। ਇਹਨਾਂ ਨੂੰ ਕੰਮ ਕਰ ਲੈਣ ਦੀ ਹੈ, because ਮੈਂ ਤੁਹਾਨੂੰ ਦੱਸਿਆ ਕਿ ਇੱਕ ਬੰਦਾ ਤਾਂ ਹੁਣੇ ਹੀ ਫੜਿਆ 12 ਕੁ ਵਜੇ ਦੇ ਕਰੀਬ।
ਠੀਕ ਹੈ ਸਰ।
ਤਾਂ ਉਹ ਇੰਨੀ ਜਲਦੀ।
ਲੱਗਦਾ ਤੁਹਾਨੂੰ ਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਹਥਿਆਰਾਂ ਦੇ ਗਾਣੇ ਜਾਂ ਕੋਈ ਵੀ ਚੀਜ਼ ਅਸੀਂ ਪ੍ਰਮੋਟ ਕਰਦੇ ਹਾਂ ਤੇ ਉਹਨੂੰ ਲੈ ਕੇ ਇਹ ਜਿਹੜੇ ਨੌਜਵਾਨ ਉਹਨਾਂ ਦੇ ਮਨਾਂ ਵਿੱਚ ਆਉਂਦਾ ਹੈ, ਉਹ ਉਸ ਤਰੀਕੇ ਉਸੇ ਲਾਈਨ ਵੱਲ ਤੁਰ ਪੈਂਦੇ ਨੇ ਕਿ ਅਸੀਂ ਵੀ ਗੈਂਗਸਟਰ ਜਾਂ ਬਦਮਾਸ਼ ਇੱਕ, ਉਹ ਲੱਗਦਾ ਤੁਹਾਨੂੰ ਇਸ ਤਰੀਕੇ ਦੇ ਨਾਲ?
ਦੇਖੋ, ਜੇ ਕੋਈ ਸੋਸ਼ਲ ਮੀਡੀਆ ਦਾ ਇਨਫਲੂਐਂਸ ਤਾਂ ਹੁੰਦਾ ਹੀ ਹੈ ਡੈਫੀਨੇਟਲੀ, ਪਰ ਸਾਡੇ ਮਾਨਯੋਗ ਸੀਐਮ ਸਾਹਿਬ ਦੀ, ਪੰਜਾਬ ਗਵਰਨਮੈਂਟ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤੇ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਇਫੈਕਟਿਵ ਐਕਸ਼ਨ ਹੋ ਰਿਹਾ।
ਔਰ ਜਿਹੜਾ ਰੋਂਗ ਕੋਈ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹਾ ਮਿਸ ਇਨਫੋਰਮੇਸ਼ਨ ਜਾਂ ਕੋਈ ਇਹੋ ਜਿਹਾ ਇਨਸਟੀਗੇਟਿੰਗ ਗਾਣਾ ਜਾਂ ਕੋਈ ਚੀਜ਼ ਪੋਸਟ ਪਾਈ ਜਾਂਦੀ ਹੈ, ਉਹਦੇ ਖਿਲਾਫ ਐਕਸ਼ਨ ਵੀ ਹੋ ਰਿਹਾ ਨਾਲ ਨਾਲ। ਚਾਹੇ ਵੈਪਨ ਬ੍ਰੈਂਡਿਸ਼ਿੰਗ ਹੈ, ਚਾਹੇ ਹੇਟ ਸਪੀਚ ਹੈ, ਦੋਨਾਂ ਦੇ ਉੱਤੇ ਕਾਰਵਾਈਆਂ ਬਹੁਤ ਹੋ ਰਹੀਆਂ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ?
ਡੈਫੀਨਿਟਲੀ ਜੀ, ਕਿਉਂਕਿ ਅਸੀਂ ਬੈਕ ਟਰੈਕ ਤਾਂ ਇਹਨਾਂ ਤੇ ਕਰਨਾ ਹੀ ਹੈ। ਇਹ ਲੜਕਾ ਵੀ ਜਿੱਦਾਂ ਹੁਣ ਇਹ ਹੋਰ ਗ੍ਰਿਫਤਾਰੀ ਦੀ ਤੁਹਾਨੂੰ ਐਗਜ਼ਾਮਪਲ ਸਾਹਮਣੇ, ਵਿਸ਼ਾਲ ਅੱਜ ਹੀ ਫੜਿਆ ਗਿਆ। ਸੋ ਇਹਨੂੰ ਅਸੀਂ ਅੱਗੇ ਫਾਰਵਰਡ ਲੈ ਕੇ ਜਾਵਾਂਗੇ।
ਸਰ, ਪਿਛਲੇ ਦਿਨੀ ਪੰਜਾਬ ਪੁਲਿਸ ਨੇ ਕਿਹਾ ਸੀਗਾ ਕਿ ਕੁਝ ਲਾਇਸੈਂਸ ਜਿਹੜੇ ਰੱਦ ਕੀਤੇ ਜਾਣਗੇ।
Thank you.
ਹੁਣ ਤੱਕ ਕਿੰਨੇ ਪੁਲਿਸ ਨੇ ਰੱਦ ਕੀਤੇ ਨੇ?
ਮੈਨੂੰ ਐਗਜ਼ੈਕਟਲੀ ਨਹੀਂ ਯਾਦ, ਕਮਿਸ਼ਨਰੇਟ ਦੇ ਕਾਫੀ ਕੀਤੇ ਨੇ ਅਸੀਂ, ਕਿਉਂਕਿ ਇੱਥੇ ਲਾਇਸੈਂਸਿੰਗ ਅਥਾਰਟੀ ਸਾਡੇ ਕਮਿਸ਼ਨਰੇਟ 'ਚ ਪੁਲਿਸ ਹੀ ਹੈਗੀ ਹੈ। ਉਹ ਤੁਹਾਨੂੰ ਫਿਗਰ ਦੇ ਦਿਆਂਗੇ ਜੀ ਆਪਾਂ।